ਭਾਜੀ, ਕੀ ਨਾਮ ਆ ਜੀ?
ਵਿਜੇ ਕੁਮਾਰ।
ਕੀ ਗੱਲ ਹੋਈ ਹੈ? ਕਿੱਥੇ ਰਹਿਣ ਵਾਲੇ ਤੁਸੀਂ?
ਚੌਹਾਲ ਦੇ।
ਉਮਰ ਕਿੰਨੀ ਤੁਹਾਡੀ?
50 ਤੋਂ ਉੱਪਰ ਹੈ।
ਕੀ ਗੱਲ ਹੋਈ, ਬਿਮਾਰ ਹੋ ਗਏ ਸੀਗੇ ਜੀ?
ਹਾਂਜੀ।
ਅੱਛਾ, ਪਹਿਲਾਂ ਦਵਾਈ ਨਹੀਂ ਲਈ ਕਿਤੋਂ ਤੁਸੀਂ?
ਦਵਾਈ ਪਿੰਡੋਂ ਲਈ।
ਅੱਛਾ ਜੀ, ਫਿਰ ਕੀ ਫਰਕ ਨਹੀਂ ਪਿਆ?
ਨਹੀਂ, ਫਰਕ ਨਹੀਂ ਪਿਆ।
ਹੁਣ ਕਿੱਥੇ ਆਏ ਸੀ ਦਵਾਈ ਲੈਣ?
ਸਿਵਲ ਹਸਪੀਟਲ ਆਏ ਸੀ।
ਹੁਸ਼ਿਆਰਪੁਰ ਜੀ?
ਹਾਂਜੀ।
ਅੱਛਾ ਜੀ, ਹੁਣ ਇੱਥੇ ਕੀ ਗੱਲ ਹੋਈ?
ਇੱਥੇ ਜੀ ਅਸੀਂ ਅੰਦਰ ਐਮਰਜੈਂਸੀ ਗਏ, ਮੈਨੂੰ ਫੜ ਫੁੜ ਕੇ ਬੜੀ ਮੁਸ਼ਕਲਾਂ ਨਾਲ ਲਗੇ, ਮੇਰੇ ਤੋਂ ਖੜੇ ਵੀ ਨਹੀਂ ਹੋਇਆ ਜਾਂਦਾ। ਤੇ ਉੱਥੇ ਗਏ, ਸਾਡੀ ਸੁਣਵਾਈ ਨਹੀਂ ਹੋਈ। ਡਾਕਟਰ ਨੇ ਕਦੀ ਕਹਿਤਾ ਫਲਾਨੇ ਕਮਰੇ 'ਚ ਚਲ ਜਾਓ, ਢਮਕੀਨੇ ਚਲ ਜਾਓ, ਤਿੰਨ ਚਾਰ ਕਮਰੇ ਬਦਲ ਦਿੱਤੇ, ਕਿਸੇ ਨੇ ਸਾਡੀ ਸੁਣੀ ਨਹੀਂ।
ਤੇ ਕਿੰਨੀ ਤੁਹਾਡੀ ਉਮਰ ਦੱਸੀ ਤੁਹਾਡੀ?
50 ਤੋਂ ਉੱਪਰ।
ਤੇ ਕੀ ਤੁਹਾਨੂੰ ਪਰੇਸ਼ਾਨੀ ਕੀ ਆ ਰਹੀ ਹੈ ਵਿਜੇ ਜੀ, ਕੀ ਦਿੱਕਤ ਆ ਤੁਹਾਨੂੰ?
ਮੇਰੇ ਸ਼ੂਗਰ ਵੱਧਦੀ ਹੈ ਜੀ।
ਅੱਛਾ ਜੀ।
ਪੇਟ 'ਚ ਇਨਫੈਕਸ਼ਨ ਆ।
ਅੱਛਾ ਜੀ।
ਬੁਖਾਰ ਚੜ੍ਹਦਾ, ਬੀਪੀ ਵੱਧਦਾ।
ਅੱਛਾ ਜੀ।
ਟਾਈਫਾਇਡ ਹੈ।
ਅੱਛਾ ਜੀ।
ਹਾਂਜੀ।
ਤੇ ਕੀ ਹੁਣ ਤੁਹਾਨੂੰ ਕੀ ਬਾਹਰੋਂ ਮੁੱਲ ਦਵਾਈ ਲੈਣ ਲੱਗੇ ਆ?
ਹਾਂਜੀ।
ਕੀ ਹੁਣ ਤੁਸੀਂ ਅੰਦਰੋਂ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਕੋਈ ਨਹੀਂ ਸੁਣਵਾਈ।
ਤੇ ਹੁਣ ਸਮੱਸਿਆ ਕੀ ਹੈ ਵਿਜੇ ਜੀ ਤੁਹਾਨੂੰ?
ਹੁਣ ਸਮੱਸਿਆ ਜੀ, ਮੈਂ ਪੈਸੇ ਪੂਸੇ ਚੱਕ ਕੇ ਦਵਾਈ ਲੈਣ ਜਾਣਾ, ਇੱਧਰੋਂ ਉੱਧਰੋਂ ਪੈਸੇ ਫੜੇ ਆ। ਤੇ ਪਹਿਲਾਂ ਮੈਂ ਆਪਣੀਆਂ ਧੀਆਂ ਵਿਆਹੀਆਂ ਕਰਜ਼ੇ ਚੱਕ ਕੇ। ਹੁਣ ਮੈਂ ਇੰਨੇ ਦਿਨਾਂ ਤੋਂ ਬਿਮਾਰ ਰਹਿੰਦਾ, ਮੇਰੀ ਕੋਈ ਦੇਖਭਾਲ ਨਹੀਂ ਹੁੰਦੀ ਸੀਗੀ। ਮੈਂ ਇੱਥੇ ਸਿਵਲ ਹਸਪੀਟਲ 'ਚ ਸਾਨੂੰ ਦੱਸਿਆ ਵੀ ਫ੍ਰੀ ਦਵਾਈਆਂ ਮਿਲਦੀਆਂ, ਫ੍ਰੀ ਟੈਸਟ ਹੁੰਦੇ। ਮੈਂ ਇੱਥੇ ਆਇਆ, ਇੱਥੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ।
ਅੱਛਾ ਜੀ। ਵਿਜੇ ਜੀ, ਪਰਿਵਾਰ 'ਚ ਇਸ ਵੇਲੇ ਕੌਣ ਕੌਣ ਆ ਤੁਹਾਡੇ ਨਾਲ?
ਸਰ, ਮੇਰੇ ਨਾ ਘਰ ਵਾਲੀ ਆ।
ਅੱਛਾ ਜੀ।
ਕੁੜੀਆਂ ਮੇਰੀਆਂ ਵਿਆਹੀਆਂ ਆ।
ਅੱਛਾ ਜੀ।
ਉਹ ਵੀ ਗਰੀਬ ਘਰ ਆ, ਕੋਈ ਮੇਰੀ ਮਦਦ ਕਰਨ ਵਾਲਾ ਹੈ ਨਹੀਂ।
ਹੁਣ ਤੁਹਾਡੀ ਅੰਦਰ ਕੋਈ ਕਿਸੇ ਨੇ ਪੁੱਛਗਿੱਛ ਨਹੀਂ ਕੀਤੀ?
ਨਹੀਂ, ਕੁਛ ਨਹੀਂ ਪੁੱਛ ਗਿੱਛ ਕੀਤੀ।
ਕਿੰਨੇ ਕੁ ਕਮਰਿਆਂ 'ਚ ਤੁਹਾਨੂੰ ਘੁੰਮਣਾ ਪਿਆ ਅੰਦਰ?
ਤਿੰਨ ਚਾਰ ਕਮਰਿਆਂ 'ਚ ਘੁੰਮਣਾ ਪਿਆ।
ਕਿੰਨਾ ਕੁ ਦੇਰ ਅੰਦਰ ਤੁਸੀਂ ਘੁੰਮੇ ਆ?
2-2.5 ਘੰਟੇ ਹੋ ਗਏ।
2-2.5 ਘੰਟੇ। ਹੁਣ ਤੁਹਾਡੇ ਕੋਲ ਚੱਲਿਆ ਨਹੀਂ ਜਾ ਰਿਹਾ ਜਾਂ ਕੀ?
ਚੱਲਿਆ ਨਹੀਂ ਜਾਂਦਾ, ਮੇਰੇ ਤੋਂ ਖੜੇ ਵੀ ਨਹੀਂ ਹੋਇਆ ਜਾਂਦਾ।
ਕਮਜ਼ੋਰੀ ਜ਼ਿਆਦਾ?
ਹਾਂਜੀ, ਬੜੀ ਮੁਸ਼ਕਲਾਂ ਨਾਲ ਮੈਂ ਖੜਾ ਹਾਂ।
ਠੀਕ ਹੈ। ਚੁੱਪ ਕਰ। ਹੁਣ ਪ੍ਰਾਈਵੇਟ ਚੱਲੇ ਦਵਾਈ ਲੈਣ, ਨਿੱਜੀ ਹਸਪਤਾਲ?
ਹਾਂਜੀ, ਇੱਧਰੋਂ ਉੱਧਰੋਂ ਪੈਸੇ ਮੰਗ ਮੁੰਗ ਕੇ ਮੈਂ ਹੁਣ ਪ੍ਰਾਈਵੇਟ ਨਿੱਜੀ ਹਸਪਤਾਲ 'ਚ ਦਵਾਈ ਲੈਣ।
ਸੀਰੀਅਸ ਹੋ। ਭੈਣ ਜੀ, ਕੀ ਗੱਲ ਹੋਈ? ਤੁਹਾਡਾ ਨਾਂ ਕੀ ਹੈ ਜੀ?
ਰਾਣੀ।
ਥੋੜਾ ਉੱਚੀ ਬੋਲਦੇ ਭੈਣ ਜੀ।
ਰਾਣੀ।
ਰਾਣੀ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਚੌਹਾਲ ਦੇ।
ਚੌਹਾਲ ਦੇ। ਭੈਣ ਜੀ, ਕੀ ਗੱਲ ਹੋਈ ਅੱਜ?
ਅੱਜ ਗੱਲ ਕੀ ਹੋਈ ਹੈ, ਮੇਰੇ ਹਸਬੰਡ ਠੀਕ ਨਹੀਂ ਹੈ, ਕਿੰਨੇ ਦਿਨ ਹੋ ਗਏ ਆ।
ਅੱਛਾ ਜੀ, ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ 50 ਤੋਂ ਉੱਤੇ ਆ।
ਅੱਛਾ ਜੀ, ਕੀ ਉਹਨਾਂ ਨੂੰ ਪਰੇਸ਼ਾਨੀ ਕੀ ਆ ਰਹੀ ਭੈਣ ਜੀ?
ਉਹਨਾਂ ਨੂੰ ਬੁਖਾਰ ਸੀਗਾ, ਟਾਈਫਾਇਡ, ਤੇ ਕਮਜ਼ੋਰੀ ਬੜੀ ਹੈ, ਸ਼ੂਗਰ ਆ, ਕਿੰਨੇ ਸਾਲ ਹੋ ਗਏ ਆ। ਤਾਂ ਬੀਪੀ ਵੱਧ ਜਾਂਦਾ ਵਾ, ਸ਼ੂਗਰ ਵੱਧ ਜਾਂਦੀ ਆ।
ਅੱਛਾ ਜੀ।
ਇਲਾਜ ਕਰਾਉਣੇ ਵਾਲਾ ਕੋਈ ਹੈ ਨਹੀਂ ਪਿੱਛੇ।
ਅੱਛਾ ਜੀ, ਪਰਿਵਾਰ 'ਚ ਕੌਣ ਕੌਣ ਆ ਜੀ?
ਪਰਿਵਾਰ 'ਚ ਮੇਰੀਆਂ ਬੇਟੀਆਂ ਚਾਰ।
ਅੱਛਾ ਜੀ।
ਉਹ ਵਿਆਹਤੀਆਂ ਸਾਰੀਆਂ।
ਅੱਛਾ ਜੀ।
ਆਪਣੇ ਆਪਣੇ ਘਰੀ ਆ, ਗਰੀਬ, ਉਹ ਵੀ ਤਾਂ ਗਰੀਬ ਹੀ ਆ।
ਅੱਛਾ ਜੀ।
ਉਹ ਕਿਹੜਾ ਅਮੀਰ ਆ ਇੰਨੇ ਵੀ ਜਿਹੜਾ ਸਾਡਾ ਇਲਾਜ ਕਰਾਉਣਗੇ।
ਜੀ, ਤਾਂ ਹੁਣ ਕੀ ਪਿੰਡੋਂ ਪਹਿਲਾਂ ਇਲਾਜ ਕਰਾਇਆ ਸੀਗਾ?
ਪਿੰਡੋਂ ਇਲਾਜ ਕਰਾਇਆ ਸੀ, ਉਹ ਤੋਂ ਫਰਕ ਨਹੀਂ ਪਿਆ। ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੁਸੀਂ ਉੱਥੇ ਚੱਲ ਜਾਓ ਸਰਕਾਰੀ 'ਚ।
ਹਾਂਜੀ ਹਾਂਜੀ।
ਅਸੀਂ ਪਿੰਡੋਂ ਪੈਸੇ ਵਿਆਜੂ ਮੈਂ ਚੱਕ ਚੱਕ ਕੇ ਇਲਾਜ ਕਰਾਇਆ, ਪਰ ਉੱਥੋਂ ਆਰਾਮ ਨਹੀਂ ਆਇਆ।
ਅੱਛਾ ਜੀ।
ਫਿਰ ਬਾਅਦ ਚ ਸਾਨੂੰ ਪਤਾ ਲੱਗਾ ਵੀ ਹਸਪੀਟਲ 'ਚ ਫ੍ਰੀ ਇਲਾਜ ਹੁੰਦਾ ਟੈਸਟ ਵਗੈਰਾ ਸਾਰਾ ਕੁਝ ਫ੍ਰੀ ਹੁੰਦਾ ਵਾ।
ਜੀ, ਅੱਛਾ ਜੀ।
ਤੇ ਅਸੀਂ ਇੱਥੇ ਆਏ ਸੀਗੇ ਤੇ ਇੱਥੇ ਸਾਡੀ ਸੁਣਵਾਈ ਨਹੀਂ ਹੋਈ।
ਅੱਛਾ ਜੀ।
ਕਿਸੇ ਨੇ ਕੀਤੀ ਨਹੀਂ।
ਤੁਹਾਨੂੰ ਇੱਥੇ?
ਇੱਥੇ ਕੀ ਹੈ, ਐਮਰਜੈਂਸੀ ਗਏ ਪਹਿਲਾਂ, ਉਹ ਕਹਿੰਦੇ ਜੀ ਉੱਥੇ ਪਰਚੀ ਬਣਾਓ। ਫਿਰ ਪਰਚੀ ਬਣਾਈ, ਲਾਈਨ 'ਚ ਲੱਗੇ ਇੰਨੀ ਦੇਰ, ਫਿਰ ਕਹਿੰਦੇ ਦੂਸਰੀ ਲਾਈਨ 'ਚ ਲੱਗੋ ਜੀ। ਉੱਥੇ ਲੱਗੇ, ਉਹ ਕਹਿੰਦੇ ਦੂਸਰੀ ਲਾਈਨ 'ਚ ਲੱਗੋ ਜੀ। ਫਿਰ ਉਹ ਕਹਿੰਦੇ ਨਹੀਂ, ਤੁਹਾਡੀ ਨਹੀਂ ਪਰਚੀ ਬਣਨੀ, ਤੁਹਾਡੇ ਆਦਮੀ ਦੀ ਪਰਚੀ ਬਣਨੀ ਹੈ। ਉਹਨਾਂ ਤੋਂ ਤਾਂ ਖੜੇ ਨਹੀਂ ਹੋ ਹੁੰਦਾ ਤੇ ਉਹ ਕਿੱਦਾਂ ਖੜੇ ਹੋ ਕੇ ਇੰਨੀ ਦੇਰ ਪਰਚੀ ਬਣਾਉਂਦੇ ਆ?
ਅੱਛਾ ਜੀ। ਪਰਚੀ ਕਟਾਉਣ ਨੂੰ ਕਿੰਨਾ ਦੇਰ ਲੱਗੀ ਤੁਹਾਨੂੰ?
ਪਰਚੀ ਕਟਾਉਣ ਲੱਗ ਹੀ ਗਿਆ ਘੰਟਾ ਡੇਢ ਘੰਟਾ।
ਅੱਛਾ ਜੀ, ਘੰਟੇ ਡੇਢ ਘੰਟੇ ਬਾਅਦ ਪਰਚੀ ਬਣੀ ਤੁਹਾਡੀ?
ਹਾਂ ਜੀ। ਡਾਕਟਰ ਕੋ ਗਏ ਆ, ਡਾਕਟਰ ਕੋਈ ਕਹਿ ਦਿੰਦੇ ਇੱਕ ਨੰਬਰ 'ਤੇ ਚੱਲ ਜਾਓ ਜੀ, ਕਦੀ ਕਹਿ ਦਿੰਦੇ 2 7 ਨੰਬਰ 'ਤੇ ਚੱਲ ਜਾਓ ਜੀ। ਸਾਡੀ ਮਤਲਬ ਸੁਣਵਾਈ ਹੋਈ ਨਹੀਂ।
ਕਿੰਨੇ ਕੁ ਕਮਰਿਆਂ 'ਚ ਘੁਮਾਇਆ ਤੁਹਾਨੂੰ ਇਹਨਾਂ ਨੇ?
ਘੁਮਾਇਆ ਇਹਨਾਂ ਨੇ ਪੰਜ ਛੇ ਕਮਰਿਆਂ 'ਚ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਦਵਾਈ ਨਹੀਂ ਮਿਲੀ ਅੰਦਰੋਂ?
ਮਿਲੀ ਨਹੀਂ ਦਵਾਈ ਕੋਈ ਵੀ। ਹੁਣ ਆ ਪੈਸੇ ਫੜ ਕੇ ਇੱਥੋਂ ਦੋ ਤਿੰਨ ਬੰਦਿਆਂ ਦੀਆਂ ਤਰਲਾ ਮਿੰਨਤਾਂ ਕੀਤੀਆਂ, ਤਾਂ ਮੈਂ ਦਵਾਈ ਪੈਸੇ ਫੜ ਕੇ ਦਵਾਈ ਲੈ ਕੇ ਦਿੱਤੀ ਪ੍ਰਾਈਵੇਟ ਹਸਪੀਟਲ।
ਠੀਕ ਹੈ। ਹਾਂਜੀ।
ਪਰਚੀ ਖਾਲੀ ਹੈ ਸਾਡੀ, ਪਰਚੀ ਦੇਖ ਲਓ ਚਾਹੇ ਸਾਰਾ।
ਅੱਛਾ ਜੀ, ਤੇ ਕੋਈ ਡਾਕਟਰ ਨਹੀਂ ਮਿਲਿਆ ਤੁਹਾਨੂੰ?
ਕੋਈ ਨਹੀਂ ਮਿਲਿਆ।
ਹਾਂਜੀ ਭੈਣ ਜੀ।
ਲਾਈਨਾਂ ਲੰਬੀਆਂ, ਅੰਦਰ ਨਹੀਂ ਵੜਨ ਦਿੰਦੇ ਤੇ ਡਾਕਟਰ ਵੀ ਸੁਣਵਾਈ ਨਹੀਂ ਕਰਦੇ ਸਾਡੀ।
ਮਤਲਬ ਐਮਰਜੈਂਸੀ ਗਏ ਤੁਹਾਡੀ, ਉੱਥੇ ਨਹੀਂ ਕਿਸੇ ਨੇ ਸੁਣੀ?
ਨਹੀਂ ਸੁਣੀ।
ਤੇ ਓਪੀਡੀ 'ਚ ਗਏ ਤਾਂ ਉੱਥੇ ਤੁਹਾਨੂੰ ਅੰਦਰ ਨਹੀਂ ਕਿਸੇ ਨੇ ਜਾਣ?
ਨਹੀਂ ਜਾਣ ਦਿੱਤਾ।
ਹੁਣ ਤੁਹਾਡੇ ਘਰ ਵਾਲੇ ਦੀ ਹਾਲਤ ਕਿਹੋ ਜਿਹੀ ਹੈ ਇਸ ਵੇਲੇ?
ਹਾਲਤ ਖਰਾਬ ਹੀ ਆ। ਹੁਣ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਤੇ ਹੁਣ ਫੇਰ ਅਸੀਂ
ਹੁਣ ਤੁਸੀਂ ਦੱਸਦੇ ਕਿ ਤੁਸੀਂ ਪੈਸੇ ਚੱਕ ਚੱਕ ਕੇ ਜਿੱਦਾਂ ਇਲਾਜ ਕਰਾ ਰਹੇ, ਹੁਣ ਆਉਣ ਜਾਣ ਦਾ ਫਿਰ ਕਿਰਾਇਆ ਕਿੱਦਾਂ ਜੀ? ਫਿਰ ਹੁਣ ਤੁਸੀਂ ਆਏ ਕਿੱਦਾਂ ਦੇ?
ਆਉਣ ਜਾਣ ਦਾ ਵੀ ਕਿਰਾਇਆ ਏਦਾਂ ਹੀ ਫੜ ਫੁੜ ਕੇ ਲਿਆਂਦਾ ਕਿਸੇ ਕੋ।
ਅੱਛਾ ਜੀ।
ਤਾਂ ਜਾ ਕੇ ਇੱਥੇ ਤੱਕ ਪਹੁੰਚੇ ਆ।